ਜੀ।
ਪਰਲੇ ਪਾਸੇ ਘੁਮਾਉਣ ਵਾਸਤੇ ਗੇਅਰ ਤੋਂ ਟਰੈਕਟਰ ਡਰਾਈਵ ਆ ਇਹਦੀ।
ਠੀਕ ਹੈ ਜੀ।
ਤੇ ਸਾਰੀਆਂ ਜਿਵੇਂ ਬੋਸ਼ ਵਾਲੀਆਂ ਪੁਲੀਆਂ ਹੈਗੀਆਂ ਇਹਦੇ। ਟਾਇਰਾਂ ਵਾਲਾ ਜੀ, ਉਹ ਸਾਰੀ ਡਰਾਈਵ ਉਹਦੀ ਟਾਇਰਾਂ ਤੇ ਜੀ।
ਠੀਕ ਹੈ ਜੀ।
ਉਹ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ। ਖੰਨੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਕਿਸਾਨ ਮੇਲਾ ਕਿੰਗਜ਼ ਕੈਸਟਲ ਪੈਲਸ ਦੇ ਵਿੱਚ। ਖੱਟੜਾ ਪੋਟੈਟੋ ਗਰੁੱਪ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਵੱਡਾ ਕਿਸਾਨ ਮੇਲਾ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਕਿਸਾਨ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ। ਆ ਇੱਧਰ ਸਾਹਮਣੇ ਲੱਗਿਆ ਹੋਇਆ ਬੋਰਡ ਕਿੰਗਜ਼ ਕੈਸਟਲ ਰਿਜ਼ੋਰਟ, ਤੇ ਚੱਲਦੇ ਹਾਂ ਆਪਾਂ। ਇਹ ਰਿਜ਼ੋਰਟ ਦੇ ਵਿੱਚ ਇਹ ਕਿਸਾਨ ਮੇਲਾ ਲੱਗਿਆ ਹੋਇਆ, ਬਹੁਤ ਵੱਡਾ ਕਿਸਾਨ ਮੇਲਾ ਇਹ। ਸਾਰਾ ਆਪਾਂ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਬਹੁਤ ਭਾਰੀ ਇਕੱਠ ਹੋਣਾ ਹੈ ਕਿਸਾਨ ਮੇਲੇ ਦੇ ਵਿੱਚ। ਚੱਲਦੇ ਹਾਂ ਅੰਦਰ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕਿਸਾਨ ਮੇਲਾ। ਤੇ ਨਾਲ ਸੁੱਖ ਆਇਆ ਮੇਰੇ। ਆਓ ਜੀ, ਆ ਗਏ ਜੀ ਆਪਾਂ ਅੰਦਰ। ਤੇ ਇੱਥੇ ਸਾਰਾ ਇਹ ਰਿਜ਼ੋਰਟ ਦੇ ਵਿੱਚ ਕਿਸਾਨ ਮੇਲਾ ਲੱਗਿਆ ਹੋਇਆ। ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਜ਼ਿਆਦਾਤਰ ਇਹ ਕਿਸਾਨ ਮੇਲੇ ਦੇ ਵਿੱਚ ਆਲੂਆਂ ਦੇ ਨਾਲ ਰਿਲੇਟਡ ਜਿਹੜੀ ਮਸ਼ੀਨਰੀ ਹੈ ਨਾ, ਆਲੂਆਂ ਦੇ ਨਾਲ ਰਿਲੇਟਡ ਜਿਹੜੀਆਂ ਮਸ਼ੀਨਾਂ ਨੇ ਉਹ ਨੇ, ਬਾਕੀ ਹੋਰ ਟਰੈਕਟਰ ਵੀ ਨੇ। ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਜਿਵੇਂ ਆ ਸਟਾਲ ਲੱਗੀ ਹੋਈ ਹੈ ਰਾਮਾ ਜੰਡੂ ਵਾਲਿਆਂ ਦੀ, ਇਹਨਾਂ ਬਾਰੇ ਆਪਾਂ ਜਾਣਕਾਰੀ ਜਿਹੜੀ ਲੈਂਦੇ ਆ। ਜਿਵੇਂ ਇੱਥੇ ਮਸ਼ੀਨਾਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਹਨਾ, ਆਟੋਮੈਟਿਕ ਇਹ ਪੋਟੈਟੋ ਪਲਾਂਟਰ ਹੈ, ਆਲੂ ਲਾਉਣ ਵਾਲੀ ਮਸ਼ੀਨ ਹੈ ਇਹ। ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਜਿਹੜੀਆਂ ਕੰਪਨੀਆਂ ਲੈ ਕੇ ਆਈਆਂ ਹੋਈਆਂ ਨੇ। ਕਿਵੇਂ?
ਦੋ ਰੋ ਵਾਲੀਆਂ, ਦੋ ਲਾਈਨਾਂ ਲਾਊਗੀ।
ਅੱਛਾ, ਹਾਂ ਹਾਂ, ਹਾਂ, ਦੋ ਰੋ ਵਾਲੀ ਆ।
ਇੱਕ, ਦੋ।
ਇਹਦਾ ਰੇਟ ਵੀ ਜਿਹੜਾ ਮੁੱਲ ਲਿਖਿਆ ਹੋਇਆ 2,80,000 ਰੁਪਿਆ। ਐਂ ਸਾਰਿਆਂ ਦੇ ਇੱਥੇ ਮੁੱਲ ਜਿਹੜੇ ਲਿਖੇ ਹੋਏ ਨੇ। ਰਾਮਾ ਜੰਡੂ ਵਾਲਿਆਂ ਦੀ ਹੈ ਇਹ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਕੰਪਨੀਆਂ ਵੱਲੋਂ ਲਿਆਂਦੀਆਂ ਗਈਆਂ ਨੇ। ਦੋ ਰੋ ਵਾਲੀ ਮਸ਼ੀਨ ਹੈ ਇਹ। ਹੋਰ ਦਿਖਾਉਣੇ ਆਪਾਂ ਤੁਹਾਨੂੰ, ਅੱਗੇ ਚੱਲਦੇ ਹਾਂ। ਤੇ ਇੱਧਰ ਆ ਗਈ ਜਿਵੇਂ ਆਹ ਮਸ਼ੀਨ, ਇਹ ਵੀ ਆਟੋਮੈਟਿਕ ਪੋਟੈਟੋ ਪਲਾਂਟ ਆ। ਲਓ ਜੀ, ਆਲੂ ਵਾਲੀ ਮਸ਼ੀਨ ਹੈ ਇਹ ਵੀ, ਆਲੂ ਲਾਉਣ ਵਾਲੀ, ਦੋ ਰੋ ਵਾਲੀ ਹੈ ਵੀ ਮਸ਼ੀਨ। ਇਹਦਾ 2,70,000 ਰੁਪਇਆ ਮੁੱਲ ਹੈ। ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਨੇਗੀਆਂ ਇੱਥੇ। ਹਾਂਜੀ,
ਆਹ ਵੱਡੀ ਆ,
ਇਹ ਵੱਡੀ ਹੈ,
ਇਹ ਚਾਰ ਰੋ ਵਾਲੀ ਆ।
ਚਾਰ ਰੋ ਵਾਲੀ ਹੈ ਨਾ। ਆਹ ਆਲੂ ਲਾਉਣ ਵਾਲੀ ਚਾਰ ਰੋ ਵਾਲੀ ਹੈ। ਜਿਵੇਂ ਉਹ ਦੋ ਰੋ ਵਾਲੀ ਆਪਾਂ ਦਿਖਾਈ ਸੀਗੀ, ਇਹਦੇ ਚਾਰ ਰੋ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਜਿਹੜੀਆਂ ਕੰਪਨੀਆਂ ਵੱਲੋਂ ਲਿਆਂਦੀਆਂ ਗਈਆਂ ਨੇ। ਇਹਦਾ ਕਿੰਨਾ ਮੁੱਲ ਲਿਖਿਆ ਹੋਇਆ ਸੁੱਖ?
ਇਹਦਾ ਹੈਗਾ 5,40,000।
ਅੱਛਾ, 5,40,000 ਰੁਪਇਆ ਮੁੱਲ ਹੈ ਇਹਦਾ। ਚਾਰ ਰੋ ਵਾਲੀ ਇਹ ਮਸ਼ੀਨ ਹੈ। ਦਿਖਾਉਣੇ ਆਪਾਂ ਆਲੇ ਦੁਆਲੇ ਗੇੜਾ ਦਿੰਨੇ ਆ ਇਹਦੇ। ਰਾਮਾ ਜੰਡੂ ਵਾਲਿਆਂ ਦੀ ਹੈ ਇਹ। ਇੱਥੇ ਆ ਪੜ੍ਹ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਦੀ ਸਾਰੀ ਮਸ਼ੀਨਰੀ ਹੈ ਇੱਥੇ ਮੇਲੇ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ।
ਉਹ ਪੱਟਣੇ ਵਾਲਾ ਪਿਆ।
ਹਾਂ, ਇੱਧਰ ਆਲੂ ਪੱਟਣ ਵਾਲੀ ਹੈ ਇਹ। ਇਹਦਾ 1,62,000 ਰੁਪਈਆ ਮੁੱਲ ਆ। ਪੋਟੈਟੋ ਡਿੱਗਰ ਹੈ ਇਹ। ਆਲੂ ਦੀ ਬਿਜਾਈ ਕਰਨ ਵਾਲੀ ਮਸ਼ੀਨ, ਆਲੂ ਪੱਟਣ ਵਾਲੀ ਮਸ਼ੀਨਾਂ ਹਨਾ, ਸਾਰੀਆਂ ਇੱਥੇ ਜਿਹੜੀਆਂ ਕੰਪਨੀਆਂ ਵੱਲੋਂ ਲਿਆਂਦੀਆਂ ਗਈਆਂ ਨੇ। 1,62,000 ਰੁਪਈਆ ਮੁੱਲ ਹੈ ਇਹਦਾ। ਇਹਦਾ ਹੈਗਾ 2,75,000 ਰੁਪਈਆ। ਇਸ ਤਰ੍ਹਾਂ ਦੀ ਸਾਰੀ ਮਸ਼ੀਨਰੀ ਇੱਥੇ ਜਿਹੜੀ ਕੰਪਨੀਆਂ ਵੱਲੋਂ ਲਿਆਂਦੀ ਗਈ ਹੈ। ਇਹ 48,000 ਰੁਪਏ ਦੀ ਹੈ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਇਹ ਕਿਸਾਨ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ, ਕੰਪਨੀਆਂ ਵੱਲੋਂ ਲਾਈਆਂ ਹੋਈਆਂ ਨੇ। ਆਹ ਫਰਟੀਲਾਈਜ਼ਰ ਆ ਗਿਆ, ਇਹ 42,000 ਰੁਪਈਆ ਦਾ। ਇਹਦਾ 42,000 ਰੁਪਈਆ ਮੁੱਲ ਹੈ ਫਰਟੀਲਾਈਜ਼ਰ ਦਾ।
ਮੋਗੇ ਦੇ ਨੇ ਇਹ।
ਮੋਗੇ ਦੇ ਨੇ?
ਹੂੰ, ਆਹ ਵਿਲੇਜ ਰਾਮਾ, ਮੋਗਾ, ਪੰਜਾਬ।
ਅੱਛਾ, ਲਿਖਿਆ ਹੋਇਆ। ਅੱਛਾ ਅੱਛਾ, ਹਾਂ, ਰਾਮਾ ਮੋਗੇ ਤੋਂ ਆਏ ਹੋਏ ਨੇ ਇਹ ਸਟਾਲ ਲੈ ਕੇ ਜਿਹੜੀ ਆਪਦੀ। ਆਹ
ਫਰਟੀਲਾਈਜ਼ਰ ਸਪਰੈਡਰ ਆ ਵੀਰੇ, ਜਿੱਦਾਂ ਆਪਾਂ ਵਾਹਣ ਤਿਆਰ ਕਰਦੇ ਹੈਗੇ ਆਲੂ ਵਗੈਰਾ ਨੂੰ ਜਾਂ ਹੋਰ ਖਾਦ ਪਾਉਣੀ ਹੈਗੀ, ਉਹਦੇ ਲਈ ਹੈ ਇਹ।
ਠੀਕ ਆ ਬਈ। ਹਾਂਜੀ, ਠੀਕ ਹੈ ਜੀ।
ਪਹਿਲਾਂ ਸੁੱਕੇ ਚ ਪਾਉਣ ਨੂੰ।
ਹਾਂ, ਪਹਿਲਾਂ ਸੁੱਕੇ 'ਚ ਜਾਂਦੀ, ਹੁਣ ਆਮ ਕੱਦੂ 'ਚ ਵੀ ਲੋਕ ਵਰਤਣ ਲੱਗ ਗਏ।
ਹਾਂ
ਹੂੰ, ਕੱਦੂ ਚ ਵੀ
ਵੀ ਪਹਿਲਾਂ ਯੂਰੀਆ ਪਾਉਂਦੇ ਨੇ, ਵੀ ਈਜ਼ੀ ਰਹਿੰਦਾ ਵੀ ਜਿਵੇਂ ਲੇਬਰ ਨਹੀਂ ਮਿਲਦੀ ਗੀ
ਹਾਂ ਹਾਂ ਹਾਂ, ਹਾਂਜੀ ਹਾਂਜੀ,
ਆਲੂ ਬੀਜਣ ਤੋਂ ਪਹਿਲਾਂ ਜਿਵੇਂ ਡਾਈ ਡੂਈ ਪਾਉਣਾ ਹੋਵੇ।
ਅਤੇ ਉੱਦਾਂ। ਹਾਂ, ਹਾਂਜੀ ਹਾਂਜੀ ਹਾਂਜੀ, ਡਾਈ ਵਗੈਰਾ, ਸੁਪਰ ਵਗੈਰਾ,
ਹੂੰ।
ਠੀਕ ਹੈ, ਠੀਕ ਹੈ।
ਵੀ ਜ਼ਿਆਦਾ ਲੇਬਰ ਦੀ ਲੋੜ ਨਹੀਂ ਗੀ,
ਹਾਂ ਹਾਂ।
ਅੱਛਾ,
ਇੱਕ ਤੋਂ ਦੋ ਬੰਦੇ ਕੰਮ ਚਲਾ ਸਕਦੇ ਇਹਦੇ ਨਾਲ।
ਠੀਕ।
ਠੀਕ ਹੈ ਜੀ। ਲਓ ਜੀ, ਇੱਕ ਤੋਂ ਦੋ ਬੰਦੇ ਇਹਦੇ ਨਾਲ ਕੰਮ ਚਲਾ ਸਕਦੇ ਨੇ। ਰੇਹ ਪਾਉਣਾ ਹਨਾ, ਜ਼ਿਆਦਾ ਲੇਬਰ ਦੀ ਲੋੜ ਨਹੀਂ। ਨਵੀਂ ਨਵੀਂ ਟੈਕਨੋਲੋਜੀ ਜਿਹੜੀ ਆ ਰਹੀ ਹੈ ਖੇਤੀਬਾੜੀ ਦੇ ਵਿੱਚ। ਤੇ ਇੱਧਰ ਜਿਵੇਂ ਹੋਰ ਤੁਹਾਨੂੰ ਮਸ਼ੀਨਾਂ ਆਪਾਂ ਦਿਖਾਈਆਂ ਨੇ।
ਪਤਾ ਵੀ ਲੇਬਰ ਦੀ ਸ਼ੋਰਟੇਜ ਚੱਲ ਰਹੀ ਅੱਜ ਕੱਲ੍ਹ, ਉਹਦੇ ਲਈ ਆਪਾਂ ਨੂੰ ਜ਼ਿਆਦਾ ਈਜ਼ੀ ਆ ਇਹ।
ਹੂੰ। ਇਹ ਆਲੂ ਦੀਆਂ ਬੇਲਾਂ ਵੱਢਣ ਨੂੰ।
ਆਹ ਵਾਲੀ, ਠੀਕ ਹੈ, ਠੀਕ ਹੈ।
ਹੂੰ।
ਇਹ ਆਲੂ ਦੀਆਂ ਬੇਲਾਂ ਵੱਢਣ ਵਾਲੀ ਮਸ਼ੀਨ ਹੈ ਜਿਹੜੀ ਆਪਾਂ ਦਿਖਾਈ ਸੀ ਤੁਹਾਨੂੰ ਪਹਿਲਾਂ ਵੀ। 2,75,000 ਰੁਪਈਆ ਮੁੱਲ ਹੈ ਇਹਦਾ। ਲਓ ਜੀ, ਇਸ ਤਰ੍ਹਾਂ ਨਵੀਂ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਮੇਲੇ ਦੇ ਵਿੱਚੋਂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਆਂਗੇ ਤੁਹਾਨੂੰ।
ਤੇ ਬਹੁਤ ਭਾਰੀ ਇਕੱਠ ਹੋਣਾ ਇਹ ਕਿਸਾਨ ਮੇਲੇ ਦੇ ਵਿੱਚ। ਹੁਣ ਇਹ ਸਵੇਰ ਤੋਂ ਹੀ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ। ਆ ਇੱਧਰ ਆ ਗਏ ਸ਼ਕਤੀਮਾਨ ਵਾਲੇ, ਤੇ ਇਹ ਚੱਲਦੇ ਆ, ਇਹਨਾਂ ਦੀਆਂ ਦਿਖਾਉਂਦੇ ਆ।
ਵਾਲਿਆਂ ਦੇ ਪਲਾਂਟਰ ਨੇ।
ਹਾਂ, ਆ ਵੀ ਇੱਥੇ ਆਏ ਆਲੂ ਬੀਜਣ ਵਾਲੀਆਂ ਮਸ਼ੀਨਾਂ ਨੇ। ਬਾਕੀ ਕਿਸਾਨ ਵੀਰ ਦੇਖ ਵੀ ਰਹੇ ਨੇ।
ਦਿੱਕਤ ਹੁੰਦਾ ਅੰਦਰ ਵਰਮ ਹੁੰਦਾ ਨਾ ਥੱਲੇ, ਉਹ ਵਰਮ ਦਾ ਫਿਰ
ਬਾਕੀ ਇਹਨਾਂ ਦਾ ਮੁੱਲ ਵੀ ਆਪਾਂ ਪਤਾ ਕਰਾਂਗੇ। ਚੱਲੀਏ ਸੁੱਖ, ਉੱਧਰੋਂ ਦੇਖੀਏ।
ਹਾਂ, ਸਾਰਾ ਕੁਝ ਭਾਜੀ ਕੰਪਨੀ ਨੇ ਹੀ ਸਾਰਾ ਕੁਝ ਕਰਨਾ। ਉਹ ਜੋ ਵੀ ਚਲਾਉਣਾ ਸਿਖਾਉਣਾ ਹੈ ਕੋਈ ਵੀ।
ਬਾਈ, ਕਿੰਨਾ ਮੁੱਲ ਹੈ ਇਹਦਾ ਮਸ਼ੀਨ ਦਾ?
ਇਹ 670 ਹੈ ਜੀ ਇਹਦਾ।
ਠੀਕ ਹੈ, ਠੀਕ ਹੈ। ਇਹ ਦੋਗੇ ਇਹਦੇ ਬਾਰੇ ਜਾਣਕਾਰੀ ਕੁਛ?
ਹਾਂ, ਇਹ ਮਤਲਬ ਇਹਦਾ ਟਰੈਰੋ ਪਲਾਂਟਰ ਹੈ ਜੀ ਆਟੋਮੈਟਿਕ।
ਠੀਕ ਹੈ ਬਾਈ।
ਠੀਕ ਹੈ, ਤੇ ਇਹਦੀ ਕਪੈਸਿਟੀ ਦਾ 5 ਕੁਇੰਟਲ ਆਲੂ ਪੈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਉਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਮਤਲਬ 24, 26, 28, 30, 32 ਇੰਚ ਤੱਕ ਆਲੂ ਲਾ ਸਕਦੇ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ,
ਇੱਥੋਂ ਐਡਜਸਟ ਹੋ ਜਾਂਦਾ ਪੂਰਾ। ਇੱਕੋ ਮਸ਼ੀਨ ਦੇ ਨਾਲ ਮਤਲਬ ਐਡਜਸਟਮੈਂਟ ਹੋ ਜਾਂਦੀ।
ਠੀਕ ਹੈ ਬਾਈ।
ਤੇ ਦੂਰੀ ਆ ਦੇਖੋ, ਫਰਟੀਲਾਈਜ਼ਰ ਦੇ ਲਈ ਅਲੱਗ-ਅਲੱਗ ਹੈ, ਠੀਕ ਹੈ, ਸੈਟਿੰਗਸ ਜਿੰਨਾ ਪਾਉਣਾ ਤੁਸੀਂ।
ਹਾਂਜੀ ਹਾਂਜੀ।
ਉਹਦੇ ਇਲਾਵਾ ਆਲੂ ਸੀਡ ਦੇ ਲਈ ਦੂਜੇ ਪਾਸੇ ਹੈ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ।
ਤੇ ਦਿਹਾੜੀ ਦੇ ਵਿੱਚ ਲਾ ਦਿੰਦੀ ਹੈ ਜੀ ਘੱਟੋ ਘੱਟ 9-10 ਕਿੱਲੇ ਲਾ ਦਿੰਦੀ ਹੈ।
ਅੱਛਾ, 9-10 ਕਿੱਲੇ ਲਾ ਆਉਂਦੀ ਹੈ।
ਹਾਂਜੀ, ਇੱਕ ਦਿਨ ਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਿਵੇਂ ਦੱਸਿਆ ਆਪਾਂ ਨੂੰ ਬਾਈ ਹੋਣੀਆਂ ਨੇ ਕਿ 9 ਤੋਂ 10 ਕਿੱਲੇ ਇਹ ਜਿਹੜੀ ਲਾ ਆਉਂਦੀ ਹੈ ਨਾ, ਸ਼ਕਤੀਮਾਨ ਵਾਲਿਆਂ ਦੀ ਹੈ ਇਹ। ਇਸ ਤਰ੍ਹਾਂ ਦੀਆਂ ਨਵੀਂ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਇੱਥੋਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ।
70 ਹੈ ਜੀ MR।
ਕੰਪਨੀਆਂ ਅਪਡੇਟ ਕਰਦੀਆਂ ਰਹਿੰਦੀਆਂ ਨੇ ਮਸ਼ੀਨਾਂ ਸਮੇਂ-ਸਮੇਂ ਸਿਰ, ਨਵੀਂ ਤੋਂ ਨਵੀਂ ਮਸ਼ੀਨਰੀ ਲਿਆਉਂਦੀਆਂ ਰਹਿੰਦੀਆਂ ਨੇ। ਲਓ ਜੀ, ਇਸ ਤਰ੍ਹਾਂ ਦੀਆਂ ਮਸ਼ੀਨਾਂ ਨੇਗੀਆਂ ਇੱਥੇ ਆ, ਜਿਵੇਂ ਸ਼ਕਤੀਮਾਨ ਵਾਲੀਆਂ ਦਾ ਦੇਖ ਸਕਦੇ ਹੋ, ਤੇ ਜਿਵੇਂ ਕਟਰ ਹੋ ਗਏ ਵੇਲਾਂ ਵੱਢਣ ਵਾਲੇ ਹਨਾ। ਨਵੀਂ ਤੋਂ ਨਵੀਂ ਮਸ਼ੀਨਰੀ ਇੱਥੇ ਜਿਹੜੀ ਕਿਸਾਨ ਮੇਲੇ ਦੇ ਵਿੱਚ ਆਈ ਹੋਈ ਹੈ, ਲਿਆਂਦੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਆ ਵੀ ਆਲੂ ਪੱਟਣ ਵਾਲੀ ਜਿਹੜੀ ਮਸ਼ੀਨ ਹੋ ਗਈ। ਕਿੰਨਾ ਮੁੱਲ ਆ ਬਾਈ ਇਹਦਾ? 9.5 ਲੱਖ। ਆਹ ਜਿਹੜੀ ਮਸ਼ੀਨ ਹੈ ਇਹਦਾ 9.5 ਲੱਖ ਰੁਪਈਆ ਮੁੱਲ ਹੈ। 9.5 ਲੱਖ ਦੀ ਇਹ ਮਸ਼ੀਨ ਹੈ। ਸਾਰੀ ਆਲੇ ਦੁਆਲਿਓਂ ਤੁਸੀਂ ਦੇਖ ਸਕਦੇ ਹੋ, ਸ਼ਕਤੀਮਾਨ ਵਾਲਿਆਂ ਦੀ ਹੈ ਇਹ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇੱਧਰ ਜਿਵੇਂ ਜੌਂਡੀਅਰ ਟਰੈਕਟਰ ਵਾਲੇ ਆ ਗਏ ਹਨਾ। ਸਾਰੇ ਅਲੱਗ-ਅਲੱਗ ਮਾਡਲ ਇੱਥੇ ਜਿਹੜੇ ਜੌਂਡੀਅਰ ਵਾਲਿਆਂ ਨੇ ਲਿਆਂਦੇ ਹੋਏ ਨੇ ਆਪਦੇ। 5310 ਹੋ ਗਿਆ, ਜਿਵੇਂ 5405 ਹੋ ਗਿਆ ਹਨਾ, 5075 ਹੋ ਗਿਆ। ਤੇ ਇਸ ਤਰ੍ਹਾਂ ਹੀ ਇੱਥੇ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੰਪਨੀਆਂ ਵੱਲੋਂ ਲਾਈਆਂ ਹੋਈਆਂ ਨੇ ਸਾਰੀਆਂ ਸਟਾਲਸ। ਜੌਂਡੀਅਰ ਹੋ ਗਏ ਹਨਾ, ਜਿਵੇਂ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਕਿਸਾਨ ਮੇਲੇ ਦੇ ਵਿੱਚ। ਬਾਕੀ ਇਕੱਠ ਹੋਣਾ ਸ਼ੁਰੂ ਹੋ ਗਿਆ ਜੀ, ਬਹੁਤ ਭਾਰੀ ਇਕੱਠ ਹੋਣਾ ਹੈ ਕਿਸਾਨ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਆਪਾਂ ਜੌਂਡੀਅਰ ਬਾਰੇ ਜਾਣਕਾਰੀ ਜਿਹੜੀ ਲੈਂਦੇ ਹਾਂ। ਤੇ ਆ ਜਿਵੇਂ 5210 ਖੜਾ ਇੱਥੇ, ਸਾਰੇ ਮਾਡਲ ਇੱਥੇ ਕੰਪਨੀਆਂ ਵੱਲੋਂ ਜਿਹੜੇ ਲਿਆਂਦੇ ਹੋਏ ਨੇ ਆਪਦੇ।
ਇੱਧਰ 50 75 ਖੜਾ ਆਹ ਕੈਬਨ ਵਾਲਾ ਆ ਗਿਆ ਟਰੈਕਟਰ। 50 75 ਆ ਨਾ ਇਹ?
ਇਹ 75 ਪਾਵਰ ਦਾ।
75 ਪਾਵਰ ਦਾ, ਇਹ 75 ਪਾਵਰ ਦਾ ਟਰੈਕਟਰ ਹੈ। ਇਸ ਤਰ੍ਹਾਂ ਸਾਰੇ ਟਰੈਕਟਰ ਇੱਥੇ ਜਿਹੜੇ ਕੰਪਨੀਆਂ ਵੱਲੋਂ ਲਿਆਂਦੇ ਗਏ ਨੇ। ਆਹ 5210 ਹੋ ਗਿਆ, ਜਿਵੇਂ ਆਪਾਂ ਦਿਖਾਏ ਸੀ ਤੁਹਾਨੂੰ ਹਨਾ। ਆਹ ਸੁੱਖ ਕਿਆਂ ਕੋਲ ਆ 5210 ਟਰੈਕਟਰ। ਇਹ ਕਿੰਨੇ ਦਾ ਆਇਆ ਸੀ? ਨਵਾਂ ਲਿਆਂਦਾ ਸੀ ਜਦੋਂ?
ਆਪਣੇ ਕੋਲ 2 ਵੀਲ ਆ, ਇਹ 4x4 ਆ।
ਅੱਛਾ, ਇਹ 4x4 ਆ ਹੈ।
ਉਹ 9.5 ਦਾ ਪਿਆ ਸੀ।
ਅੱਛਾ, 9.5 ਲੱਖ ਦਾ। ਇਹਦਾ ਤਾਂ ਰੇਟ ਵੱਧ ਹੋਊ, ਵੱਧ ਹੋਊਗਾ ਇਹਦਾ।
ਇਹਦਾ ਤਾਂ ਵੱਧ
ਆਹ ਦੇਖ ਸਕਦੇ ਹੋ, ਆਹ ਹੈਗਾ 50 75 ਜੌਂਡੀਅਰ ਦਾ।
ਇਹ ਤੇ ਉਹ ਸੇਮ ਹੀ ਨੇ, ਉਹਦੇ ਕੇਬਨ ਲੱਗਿਆ ਹੋਇਆ ਬਸ।
ਕਿਹੜਾ ਤੇ ਉਹ? ਹਾਂ, ਜਿਹੜਾ ਆਪਾਂ ਤੁਹਾਨੂੰ ਕੈਬਨ ਵਾਲਾ ਦਿਖਾਇਆ ਸੀ ਉਧਰ ਟਰੈਕਟਰ ਹਨਾ, ਉਹ ਵੀ 50 75 ਹੈ ਤੇ ਆ ਵੀ 50 75, ਉਹ ਕੈਬਨ ਆ ਉਹਦੇ ਤੇ ਲੱਗਿਆ ਹੋਇਆ। ਸਾਰੇ ਜੌਂਡੀਅਰ ਦੇ ਟਰੈਕਟਰ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਇੱਧਰ ਆ ਗਿਆ ਜਿਵੇਂ 5405, ਆਹ 5405 ਆ ਗਿਆ। ਮੂਹਰੇ ਵੇਟ ਜਿਹੜੇ ਇਹਦੇ ਲੱਗੇ ਹੋਏ ਨੇ।
ਇਹ 63 HP 63।
ਕਿੰਨਾ? 63 HP ਆ, ਠੀਕ ਹੈ। ਤੇ ਇੱਧਰ ਆਹ ਕਿਹੜਾ ਆ ਗਿਆ? 5310, 5310।
ਇਹ 53 ਦਾ
ਤੇ ਅੱਗੇ ਦਿਖਾਉਣੇ ਆ ਤੁਹਾਨੂੰ, ਨਾਲੇ 5210 ਆ ਗਿਆ। ਐਂ ਸਾਰੇ ਇਹਨਾਂ ਨੇ ਕੰਪਨੀਆਂ ਨੇ ਆਪਦੇ ਮਾਡਲ ਟਰੈਕਟਰਾਂ ਦੇ ਜਿਹੜੇ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਆ ਇੱਧਰ 50 50 ਡੀ ਆ ਗਿਆ।
ਇਹ ਛੋਰੇ।
ਚੱਲਦੇ ਆ ਅੱਗੇ, ਚੱਲਦੇ ਆ ਅੱਗੇੋਂ ਦਿਖਾਉਣੇ ਆ ਤੁਹਾਨੂੰ ਆਪਾਂ ਜਾ ਕੇ। ਆ ਇੱਧਰ ਜਿਵੇਂ ਡਿਵੈਲਪ ਵਾਲੇ ਆਏ ਹੋਏ ਨੇ, ਇਹਨਾਂ ਨੇ ਆਪਦੀ ਸਟਾਲ ਜਿਹੜੀ ਇੱਥੇ ਲਾਈ ਹੋਈ ਹੈ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਆ ਆ ਗਿਆ ਹੈਰੋਂ, ਇਹ 10-10 ਦੀ ਹੈਰੋਂ ਹੈ।
ਇਹਦਾ ਮਹਿੰਗਾ ਹੀ ਬਹੁਤ ਆ ਸਮਾਨ।
ਇਹਦਾ ਮੁੱਲ ਦੇਖ ਸਕਦੇ ਹੋ, ਉੱਪਰ ਲੱਗਿਆ ਹੋਇਆ ਤੁਸੀਂ, 1,80,000 ਰੁਪਏ ਦਾ ਮੁੱਲ ਹੈ।
ਸ਼ਕਤੀਮਾਨ ਵਾਲਿਆਂ ਨੇ
10-10 ਦੀ ਹੈਰੋਂ ਹੈ ਇਹ ਡਿਵੈਲਪ ਵਾਲਿਆਂ ਦੀ।
ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਸਾਰੀ ਇਹਨਾਂ ਦੀ ਜਿਹੜੀ ਮਸ਼ੀਨਰੀ ਹੈਗੀ। ਆ 1,05,000 ਰੁਪਈਆ ਆ ਗਿਆ ਇਹਨਾਂ ਦਾ ਮੁੱਲ ਹਲਾਂ ਦਾ। ਇਸ ਤਰ੍ਹਾਂ ਕੰਪਨੀਆਂ ਨੇ ਆਪਦੇ ਇੱਥੇ ਜਿਹੜੇ ਮੁੱਲ ਇੱਥੇ ਲਾਏ ਹੋਏ ਨੇ ਲਿਖ ਕੇ। ਇੱਧਰ ਸੁਪਰ ਸੀਡਰ ਖੜਾ ਡਿਵੈਲਪ ਵਾਲਾ ਆ ਉਹਦਾ, ਦੇਖ ਸਕਦੇ ਹੋ ਡਿਵੈਲਪ ਵਾਲਿਆਂ ਦਾ ਸੁਪਰ ਸੀਡਰ, ਇੱਥੇ ਮੁੱਲ ਵੀ ਜਿਹੜਾ ਲੱਗਿਆ ਹੋਇਆ। ਇਹ 8 ਫੁੱਟ ਹੈ, 2,55,000 ਰੁਪਈਏ ਦਾ ਮੁੱਲ ਹੈ। 2,55,000 ਦਾ ਇਹ ਸੁਪਰ ਸੀਡਰ ਹੈ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਮੇਲੇ ਦੇ ਵਿੱਚ। ਇੱਧਰ ਜਿਵੇਂ ਆ ਗਏ ਬਸੰਤ ਵਾਲੇ, ਬਸੰਤ ਵਾਲਿਆਂ ਦੀਆਂ ਆਪਾਂ ਦੇਖਦੇ ਹਾਂ। ਆਹ ਆਟੋਮੈਟਿਕ ਪੋਟੈਟੋ ਪਲਾਂਟਰ ਆ ਗਈ, ਇਹ 2 ਰੋ ਵਾਲੀ ਹੈ ਇਹ ਮਸ਼ੀਨ ਆਲੂ ਵਾਲੀ, ਜਿਹੜੀ ਆਲੂ ਲਾਉਣ ਵਾਲੀ ਹੈ ਨਾ। ਜ਼ਿਆਦਾਤਰ ਇੱਥੇ ਆਲੂਆਂ ਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਹੈ ਇਹ ਕਿਸਾਨ ਮੇਲੇ ਦੇ ਵਿੱਚ। ਆ ਵੀ ਆਲੂ ਲਾਉਣ ਵਾਲੀ ਮਸ਼ੀਨ ਹੈ। ਤੇ ਇੱਧਰ ਜਿਵੇਂ ਪਿਛਲੇ ਪਾਸੇ ਆਲੂ ਪੱਟਣ ਵਾਲੀ ਮਸ਼ੀਨ ਆ ਗਈ ਹੈ ਨਾ, ਬਸੰਤ ਵਾਲਿਆਂ ਦੀ ਇਹ ਵੀ। ਇਹ ਬਾਈ ਹੋਣੀ ਆਪਾਂ ਨੂੰ ਜਾਣਕਾਰੀ ਦੇਣਗੇ ਸਾਰੀ। ਹਾਂਜੀ ਬਾਈ, ਇਹਦਾ ਕੀ ਮੁੱਲ ਹੈ ਤੇ ਸਾਰੀ ਜਾਣਕਾਰੀ ਦਿਓ ਇਹਦੇ ਬਾਰੇ।
ਇਹ 30 ਇੰਚੀ ਡਿੱਗਰ ਹੈ ਜੀ,
ਠੀਕ ਹੈ ਜੀ।
ਆਲੂ ਵਿੱਚ ਪਕੜਾ।
ਆਲੂ ਪੱਟਣ ਵਾਸਤੇ ਹੈ ਜੀ।
ਹਾਂਜੀ ਹਾਂਜੀ,
ਇਹਦੀ ਕੀਮਤ ਹੈਗੀ 1,70,000 ਜੀ।
ਠੀਕ ਹੈ ਜੀ।
ਇਹਦੇ ਵਾਈਬ੍ਰੇਟਰ ਲੱਗਿਆ ਜੀ ਆਹ, ਤੇ ਪਿੱਛੇ ਹੈਗੀਆਂ ਜਿਹੜੀਆਂ ਮਤਲਬ ਗਰਾਰੀਆਂ ਜਿਹੜੀਆਂ ਹੈਗੀਆਂ ਹੋਰ ਮਟੀਰੀਅਲ ਦਾ, ਮਤਲਬ ਜਾਲ ਦੀ ਘਸਾਈ ਹੈ ਨਹੀਂ ਗੀ ਇਹਦੇ ਵਿੱਚ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਇਹ ਜਿਹੜਾ ਹੈਗਾ ਵਾਈਬ੍ਰੇਟਰ, ਇਹ ਉੱਧਰੋਂ ਡਰਾਈਵ ਦਿੱਤੀ ਹੋਈ ਹੈ ਪਰਲੇ ਪਾਸੇ ਘੁਮਾਉਣ ਵਾਸਤੇ, ਗੇਅਰ ਤੋਂ ਡਾਇਰੈਕਟ ਡਰਾਈਵ ਹੈ ਇਹਦੀ।
ਹਾਂਜੀ, ਠੀਕ ਹੈ ਜੀ।
ਤੇ ਸਾਰੀਆਂ ਜਿਵੇਂ ਬੋਸ਼ ਵਾਲੀਆਂ ਪੁਲੀਆਂ ਹੈਗੀਆਂ ਇਹਦੇ, ਬੈਲਟਾਂ ਵਗੈਰਾ ਜੰਪੈਕਸ ਦੀਆਂ ਸਾਰੀਆਂ।
ਹਾਂਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਇਹਦੇ ਅੱਗੇ ਐਡਜਸਟਮੈਂਟ ਹੈਗੀ, ਇਹ ਹੁਣ ਐਡਜਸਟਮੈਂਟ ਕੀਤੀ ਹੋਈ ਹੈ, ਇਹਦੇ ਨਾਲ ਤੁਸੀਂ 26-27 ਇੰਚ ਵੱਟਾ ਵੀ ਪੱਟ ਸਕਦੇ ਹੋ।
ਠੀਕ ਹੈ ਜੀ।
ਤੇ ਜਦੋਂ ਆਪਾਂ ਤਵੇ ਇਹਦੇ ਬਾਹਰ ਨੂੰ ਕੱਢ ਤੇ ਬਲੇਡ ਲੱਗ ਜਾਣਗੇ ਵੱਡੇ 30 ਇੰਚ ਵਾਲੇ, 30 ਇੰਚ ਦੀ ਪਟਾਈ ਵੀ ਹੋ ਸਕਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹਦਾ ਮੁੱਲ ਕਿੰਨਾ ਬਾਈ?
ਇਹ ਮੁੱਲ ਹੈਗੀ 1,70,000 ਜੀ।
1,70,000 ਦੀ। ਠੀਕ ਹੈ ਜੀ।
ਇਹਦੀ ਮੈਨੂਫੈਕਚਰਿੰਗ ਹੈਗੀ ਮੋਗਾ, ਬਸੰਤ ਡੋਲੀ ਇੰਡਸਟਰੀ ਦੇ ਨਾਮ ਤੋਂ ਹੀ, ਮਜੈਸਟਿਕ ਰੋਡ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ ਮੁੱਲ। ਤੇ ਆ ਜਿਹੜੀਆਂ ਆਹ ਲਾਉਣ ਵਾਲੀਆਂ ਨੇ ਬਾਈ ਮਸ਼ੀਨਾਂ?
ਇਹਦੇ 'ਚ ਬਾਈ ਜੀ ਹੈਗੀ 1,80,000 ਦੀ। ਇਹ 26 ਇੰਚ ਵਾਲਾ ਮਾਡਲ ਹੈਗਾ ਵਾ, ਇਹ ਬਿਨਾਂ ਟਾਇਰਾਂ ਤੋਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਇਹਦੀ ਸਾਰੀ ਡਰਾਈਵ ਹੁੰਦੀ ਹੈ ਪਿਛਲੇ ਇਸ ਵੀਲ ਤੋਂ, ਇਹਨੇ ਸਾਰੇ ਵੀਲ ਦੇ ਮਸ਼ੀਨ ਨੂੰ ਘੁਮਾਉਣਾ।
ਠੀਕ ਹੈ ਜੀ। ਹਾਂਜੀ,
ਤੇ ਇੱਥੋਂ ਇਹਨੇ ਪਟੇ ਨੇ ਆਲੂ ਚੱਕੀ ਜਾਣੇ
ਹਾਂਜੀ,
ਤੇ ਇੱਥੇ ਇਹਦਾ ਆ ਕੇ ਜਿਹੜਾ ਹੈਗਾ ਆਲੂ ਥੱਲੇ ਇਹਦੇ ਸੁੱਟਦੀ ਹੈ ਮਤਲਬ ਅੱਗੇ ਆ ਜਾਂਦਾ।
ਠੀਕ ਹੈ ਜੀ, ਠੀਕ।
ਹਾਂਜੀ। ਤੇ ਆਹ ਇਹਦਾ ਫਰਟੀਲਾਈਜ਼ਰ ਸਿਸਟਮ ਆ ਜੀ, ਖਾਦ ਪਾਉਣ ਵਾਲਾ।
ਹਾਂਜੀ, ਠੀਕ ਹੈ ਜੀ,
ਤੇ ਉਹ ਜਿਹੜਾ ਦੂਸਰਾ ਮਾਡਲ ਆ ਉਹ ਹੈਗਾ ਇੱਕ ਟਾਇਰਾਂ ਵਾਲਾ ਜੀ, ਉਹ ਸਾਰੀ ਡਰਾਈਵ ਉਹਦੀ ਟਾਇਰਾਂ ਤੇ ਜੀ।
ਠੀਕ ਹੈ ਜੀ,
ਉਹ ਹੈਗਾ 2,20,000 ਦਾ ਮਾਡਲ ਹੈ ਜੀ।
ਠੀਕ ਆ। 2.20 ਦਾ ਜੀ।
ਹਾਂ, ਉਸ ਤੋਂ ਅੱਗੇ ਫਿਰ ਉਹ 30 ਇੰਚ ਵਾਲੀ ਆ ਜਾਂਦੀ ਹੈ।
ਠੀਕ ਹੈ ਜੀ। ਉਹਦਾ ਕਿੰਨਾ ਮੁੱਲ ਆ? 30 ਇੰਚ ਵਾਲੀ?
ਉਹ ਜ਼ਿਗਜ਼ੈਗ ਪਾਉਂਦੀ ਹੈ ਜੀ, ਉਹ ਹੈਗੀ ਆ 2,40,000 ਦੀ।
ਠੀਕ ਹੈ ਜੀ, 240 ਦਿਓ।
ਲਗਭਗ ਕਿੰਨਾ ਹੋਊ?
ਲਓ ਜੀ, ਇਸ ਤਰ੍ਹਾਂ ਇੱਥੇ ਕੰਪਨੀਆਂ ਵੱਲੋਂ ਜਿਹੜੀਆਂ ਆਪਦੀ ਮਸ਼ੀਨਰੀ ਲਿਆਂਦੀ ਹੋਈ ਹੈ, ਜਿਵੇਂ ਆ ਬਸੰਤ ਵਾਲੇ ਨੇ, ਸਾਰਾ ਆਪਾਂ ਮੁੱਲ ਦੱਸਿਆ ਆ। ਇਹਦਾ 2,40,000 ਰੁਪਇਆ ਮੁੱਲ ਹੈ, ਜਿਹੜੀ ਆ ਬਾਈ ਨੇ ਦਿਖਾਈ ਆ। ਤੇ ਚੱਲੀਏ ਵੀ ਅੱਗੇ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆ ਜਾ ਕੇ ਹੋਰ ਸਾਰੀਆਂ ਸਟਾਲਾਂ ਆਪਾਂ।
ਉਹ ਜੱਗੀ ਵਾਲਿਆਂ ਦੀਆਂ ਹੈਰੋਂ ਦਿਖਾਉਂਦੇ ਯਾਰ ਆਪਾਂ, ਜੱਗੀ ਵਾਲਿਆਂ ਦੀਆਂ।
ਕਿਹਨਾਂ ਦੀਆਂ ਦਿਖਾ ਦਾਂਗੇ, ਉਹ ਵੀ ਦਿਖਾ ਦਾਂਗੇ। ਤੇ ਆਹ ਰਤਨ ਵਾਲਿਆਂ ਦਾ ਸੁਪਰ ਸੀਡਰ ਆ ਗਿਆ।
ਆਹ ਰਤਨ ਵਾਲਿਆਂ ਦਾ ਸੁਪਰ ਸੀਡਰ ਆ।
ਆਹ ਸੁੱਖ ਬਾਈ ਤੁਹਾਡੇ ਕੋਲ?
ਹਾਂ,
ਇਹ ਸੁੱਖ ਹੋਣੀਆਂ ਕੋਲ ਹੈ ਰਤਨ ਵਾਲਾ ਸੁਪਰ ਸੀਡਰ, ਤੇ ਇਹ 7 ਫੁੱਟ ਹੈ, 2,40,000 ਰੁਪਏ ਦਾ ਮੁੱਲ ਹੈ ਸੁਪਰ ਸੀਡਰ ਦਾ, 2,40,000 ਦਾ। ਤੁਸੀਂ ਕਿੰਨੇ ਦਾ ਲਿਆਂਦਾ ਸੀ ਬਾਈ ਉਦੋਂ? ਜ਼ਿਆਦਾ ਕੁਛ?
ਉਦੋਂ ਤਾਂ ਇਹ ਸਸਤਾ ਸੀ, ਹੁਣ 2 ਸਾਲ ਹੋ ਗਏ।
ਅੱਛਾ, ਸਸਤਾ ਸੀ। ਠੀਕ ਹੈ, ਠੀਕ ਹੈ। ਲਓ ਜੀ, ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਵੇਂ ਸੁਪਰ ਸੀਡਰ ਦਿਖਾਇਆ ਆਪਾਂ ਤੁਹਾਨੂੰ। ਤੇ ਇੱਧਰ ਰੂਟਾਵੀਟਰ ਆ ਗਿਆ, ਜਿਵੇਂ 8 ਫੁੱਟ ਆਹ ਰੂਟਾਵੀਟਰ 8 ਫੁੱਟ ਆ ਇਹ। ਆਹ ਸਪਰੇਅ ਪੰਪ ਆ ਗਿਆ, ਇਹਦਾ 70,000 ਰੁਪਏ ਮੁੱਲ ਹੈ।
ਇਹ ਲੇਜ਼ਰ ਹੈ,
ਹਾਂਜੀ
ਇਹ ਸਪਰੇ ਪੰਪ ਆ, ਟਾਇਰ ਨਾਲ
ਹਾਂਜੀ। ਆਹ ਲੇਜ਼ਰ ਆ ਗਈ ਇੱਧਰ, ਇਹਦਾ 340 ਹੈ ਜੀ ਮੁੱਲ।
3,40,000।
ਇਹਦਾ 3,40,000 ਰੁਪਈਆ ਮੁੱਲ। ਆਹ ਲੇਜ਼ਰ ਹੈਗੀ ਰਤਨ ਵਾਲਿਆਂ ਦੀ ਇਹ ਵੀ।
ਇੱਕ ਉਹ ਮਗਰ ਖੜਾ ਜੀ ਲੇਜ਼ਰ, ਉਹ ਮਤਲਬ ਖੁੱਲ ਕੇ ਨੇੜੇ ਆ ਜਾਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਪ੍ਰੈਸ਼ਰ ਨਾਲ ਖੁੱਲੂਗਾ, ਉਹ ਦੂਸਰੇ ਲੋਟ ਖੁੱਲ ਜਾਂਦਾ ਨਟਾਂ ਨਾਲ, ਨਟ ਲੱਗੇ ਹੋਏ ਨੇ।
ਹਾਂਜੀ, ਠੀਕ ਹੈ ਜੀ। ਇਹ ਨਟਾਂ ਨਾਲ ਖੁੱਲਦਾ ਕਹਿੰਦੇ ਜਿਹੜਾ।
ਇਹ ਸਾਈਡ ਖੁੱਲ ਕੇ ਜੀ ਇੱਥੇ ਆ ਜਾਂਦੀ ਹੈ, ਛੋਟਾ ਹੋ ਜਾਂਦਾ ਜੀ ਇਹ।
ਠੀਕ ਹੈ ਜੀ, ਛੋਟਾ ਹੋ ਜਾਂਦਾ ਹੈ।
ਹਾਂ, ਹੁਣ ਇਹ ਵੱਡਾ ਫੁੱਲ ਉਹ ਸਾਈਜ਼ ਹੋਇਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ 3,10,000 ਰੁਪਏ ਦਾ ਜੀ।
ਇਹਦਾ 3,10,000 ਰੁਪਈਆ ਮੁੱਲ ਹੈ। ਜਿਹੜਾ ਆਪਾਂ ਬਾਹਰ ਦਿਖਾਇਆ ਸੀ ਉਹਦਾ 340 ਮੁੱਲ ਹੈ। ਹਾਂਜੀ ਹਾਂਜੀ, ਹਾਂ ਦਿਖਾਉਂਦੇ ਆ ਜੀ। ਆਓ ਜੀ, ਕੀ ਹਾਲ ਨੇ ਜੀ?
ਬੋਲ ਮੈਨੂੰ।
ਇਹ ਆਟਾ ਚੱਕੀ ਹੈ ਇੱਥੇ, ਦਿਓ ਜੀ ਜਾਣਕਾਰੀ ਇਹਦੇ ਬਾਰੇ।
ਹਾਂਜੀ,
ਇਹ ਆਪਣੀ ਆਟਾ ਚੱਕੀ ਹੈ ਜੀ, 2 HP ਦੀ ਮੋਟਰ ਇਹਦੇ ਵਿੱਚ ਜੀ, ਤੇ 1 ਘੰਟੇ ਤੋਂ 20 ਤੋਂ 22 ਕਿਲੋ ਪੀ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਤੁਸੀਂ ਕਹਿਣ ਦਾ ਮਤਲਬ ਮੈਦੇ ਤੋਂ ਲੈ ਕੇ ਦਲੀਆ ਤੱਕ ਪੀਹ ਸਕਦੇ ਹੋ।
ਠੀਕ ਹੈ ਜੀ,
ਕਿੰਨਾ ਮੋਟਾ ਕਰਨਾ, ਕਿੰਨਾ ਬਰੀਕ, ਤੁਹਾਡੇ ਹੱਥ 'ਚ ਹੈ।
ਠੀਕ ਹੈ ਜੀ।
ਆਪਣੀ ਜਾਲੀਆਂ ਪੈ ਜਾਂਦੀਆਂ ਨੇ ਜੀ।
ਹਾਂਜੀ,
ਇਹ ਤਿੰਨ ਮਾਡਲ ਆਉਂਦੇ ਨੇ ਇਹ 'ਚ।
ਅੱਛਾ ਜੀ,
ਇੱਕ ਪਾਵਰ ਦੀ, ਇਹ ਦੋ ਪਾਵਰ ਦੀ ਹੈ ਜੀ।
ਠੀਕ ਹੈ ਜੀ,
ਹਾਂਜੀ, ਇੱਕ 15,000 ਦੇ, ਇੱਕ 17,000 ਦੇ, 21,000।
ਠੀਕ ਹੈ ਜੀ।
ਹਾਂਜੀ, ਇਹ ਘਰੇਲੂ ਆਟਾ ਚੱਕੀ ਹੈ ਜੀ।
ਇਹ ਘਰੇਲੂ ਆਟਾ ਚੱਕੀ ਹੈ।
ਹਾਂ, ਇਹ ਬਿਜਲੀ ਦੀ ਖਪਤ ਡੇਢ ਯੂਨਿਟ ਇੱਕ ਘੰਟੇ ਦੀ।
ਠੀਕ ਹੈ ਜੀ। ਅੱਛਾ, 1.5 ਯੂਨਿਟ। ਠੀਕ ਹੈ ਜੀ,
ਛੋਟੇ ਵਾਲੀ ਇੱਕ ਯੂਨਿਟ ਖਪਤ ਕਰਦੀ ਹੈ ਜੀ।
ਉਹ ਇੱਕ ਯੂਨਿਟ ਖਾਂਦੇ
ਠੀਕ ਹੈ ਜੀ, ਠੀਕ ਹੈ। ਪਾਵਰ ਦੇ ਹਿਸਾਬ ਨਾਲ ਆ ਗਿਆ।
ਪਾਵਰ ਦੇ ਹਿਸਾਬ ਨਾਲ ਦੋਨੋਂ ਮੈਨੂਅਲ ਲਾਈਟ ਤੇ ਚੱਲਣਗੇ, ਮੈਨੂਅਲ ਫਲਾਈਟ।
ਹਾਂਜੀ ਹਾਂਜੀ ਹਾਂਜੀ। ਲਓ, ਠੀਕ ਹੈ,
ਇਹ ਮਤਲਬ ਇਹਦਾ ਜੋ ਸਾਣ ਸੁਣ ਦਾ ਵਿੱਚੇ ਮਿਕਸ ਕਰ ਦਿੰਦੇ ਆ, ਆਟਾ ਸਾਨਣ ਦੀ ਲੋੜ ਨਹੀਂ ਪੈਂਦੀ ਇਹਦੀ, ਸਿੱਧੀ ਗੁੰਨਿਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਪੂਰੀ ਆਟੋਮੈਟਿਕ ਆ ਜੀ ਇਹ।
ਹਾਂਜੀ,
ਤੇ ਬਾਕੀ ਜਿਹੜੀ ਲਾਈਫ ਟਾਈਮ ਦੀ ਗਾਰੰਟੀ ਹੈ ਚੀਜ਼ ਦੀ,
ਇਹਦਾ ਗ੍ਰਾਈਂਡਿੰਗ ਰੂਮ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਘਸਣ ਦੀ।
ਇਹਦੇ ਚ ਗ੍ਰਾਈਂਡ ਕਰਕੇ ਜੀ।
ਲਓ ਜੀ, ਵਿੱਚੋਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਸਾਰਾ ਵਿੱਚੋਂ ਮੈਨੂਫੈਕਚਰ ਹੋਈ ਹੋਈ ਹੈ ਇਹ ਜਿਹੜੀ ਮਸ਼ੀਨ ਹੈ।
ਇਹਦੇ ਚ ਪਊਗਾ ਜੀ ਹਲਦੀ ਵਗੈਰਾ।
ਇਹ ਮੋਟੀ ਆਈਟਮ ਪੀਣ ਵਾਸਤੇ ਕੋਈ
ਅੱਛਾ, ਇਹ ਹਲਦੀ ਵਗੈਰਾ।
ਹਾਂਜੀ, ਮੋਟੀ ਆਟੇ ਦੀ ਹਲਦੀ,
ਅੱਛਾ ਅੱਛਾ,
ਜਿਹੜੀ ਉਰੇ ਨਹੀਂ ਜਾਂਦੀ
ਮਿਰਚ, ਮਸਾਲਾ।
ਠੀਕ ਹੈ।
ਹੈਗੀ, ਆਪਾਂ ਇੱਥੇ ਵੀ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਜਿਵੇਂ ਆਪਣੀ ਕਣਕ ਹੋ ਗਈ, ਉਹਦਾ ਇੱਥੋਂ ਦੀ ਪੈ ਜੂਗੀ, ਹੈ ਨਾ?
ਕਣਕ, ਹਾਂ, ਕਣਕ ਇੱਥੇ ਪੈ ਜੂਗੀ, ਹਲਦੀ ਹੋ ਗਈ ਕੋਈ ਮੋਟੀ ਆਈਟਮ।
ਹਾਂ, ਹਲਦੀ ਉਹਦੇ ਵਾਸਤੇ ਆ। ਠੀਕ ਠੀਕ ਹੈ ਜੀ, ਠੀਕ ਹੈ।
ਉਹ ਮੋਟਾ ਹੁੰਦਾ ਹੈ ਨਾ ਪੀਸ ਜੀ, ਮਿਰਚਾਂ, ਮਸਾਲਾ, ਜੋ ਵੀ ਦਲੀਆ ਵਗੈਰਾ ਪੀਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਇੱਕ ਮੁੱਠੀ ਪੀਏਂਗੇ, ਉਹ ਵੀ ਪੀ ਜਾਣੀ ਉਨੀ ਉਨੀ, ਉਹ ਤੋਂ ਨਿਕਲ ਜਾਣਾ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਸਾਰਾ ਗ੍ਰਾਈਂਡ ਹੋ ਕੇ ਥੱਲੇ ਆਊਗਾ ਸਰ ਉਹਦੇ।
ਅੱਛਾ, ਹਰੇਕ ਚੀਜ਼ ਪੀਹੂ ਜੀ ਜਾਣੀ ਕਿ ਇਹ।
ਹਾਂਜੀ ਹਾਂਜੀ, ਸੁੱਕੀ ਆਈਟਮ ਜਿਹੜੀ ਮਰਜ਼ੀ ਪੀ ਲਓ।
ਠੀਕ ਹੈ ਜੀ, ਠੀਕ ਹੈ, ਸੁੱਕੀ ਆਈਟਮ। ਹਾਂਜੀ ਹਾਂਜੀ।
21,000 ਦੀ ਹੈ ਸਰ।
21,000 ਦੀ ਹੈ ਜੀ ਇਹ, ਦੇਖ ਸਕਦੇ ਹੋ। ਐਵੇਂ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਤੁਹਾਨੂੰ ਕਿਸਾਨ ਮੇਲੇ ਦੇ ਵਿੱਚ ਜਿਹੜੀਆਂ ਮਿਲਣਗੀਆਂ। ਬਾਕੀ ਜਿਵੇਂ ਆਹ ਦੂਸਰੀ ਮਸ਼ੀਨਰੀ ਵੀ ਆਪਾਂ ਤੁਹਾਨੂੰ ਦਿਖਾਈ ਆ, ਆਹ ਸਪਰੇਅ ਵਾਲਾ ਪੰਪ ਆ ਜਿਵੇਂ ਇੱਧਰ ਹਨਾ,
ਕੀ ਆ ਤੁਹਾਡੇ ਉੱਥੇ ਪਈਆਂ ਨੇ ਨਾ ਜਾਂ
ਹਾਂ ਜੀ, ਹਾਂ, ਇਹਦਾ ਵੀ ਲਈ ਆਪਣਾ।
ਆਹ ਸਪਰੇਅ ਵਾਲਾ ਪੰਪ 70,000 ਰੁਪਈਆਂ ਦਾ, ਤੇ ਆਹ ਸਪਰੇਅ ਟਾਇਰ ਆ ਗਏ। ਬਹੁਤ ਸਾਰੀਆਂ ਕੰਪਨੀਆਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਕਿ ਪਹੁੰਚੀਆਂ ਹੋਈਆਂ ਨੇਗੀਆਂ ਇੱਥੇ ਕਿਸਾਨ ਮੇਲੇ ਦੇ ਵਿੱਚ। ਆਹ ਲੇਜ਼ਰ ਦਿਖਾਇਆ ਆਪਾਂ ਜਿਵੇਂ। ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਜਾ ਕੇ। ਇੱਧਰ ਜਿਵੇਂ ਮਹਿੰਦਰ ਵਾਲਿਆਂ ਦੀ ਸਟਾਲ ਲੱਗੀ ਹੋਈ ਹੈ, ਇਹਨਾਂ ਦਾ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ। ਇਹ ਵੀ ਜਿਹੜੀ ਆਪਣੇ ਆਲੂ ਬੀਜਣ ਵਾਲੀ ਮਸ਼ੀਨ ਹੈ, ਪੋਟੈਟੋ ਪਲਾਂਟਰ ਹੈ ਇਹ। ਇਹਦਾ ਮੁੱਲ ਵੀ ਆਪਾਂ ਬਾਈ ਹੁਣੀਆਂ ਤੋਂ ਪੁੱਛਾਂਗੇ। ਪਲਾਂਟਿੰਗ ਮਾਸਟਰ ਪੋਟੈਟੋ ਕਿੰਨਾ ਮੁੱਲ ਆ ਬਾਈ ਇਹਦਾ?
585 ਜੀ।
585 ਇਹਦਾ, 585 ਹੈ ਜਿਹੜਾ ਮੁੱਲ ਮਹਿੰਦਰਾ ਦਾ। ਚੱਲਦੇ ਹਾਂ ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ। 585 ਆ ਬਾਈ ਸੁੱਖ ਇਹਦਾ, ਮਹਿੰਦਰ ਵਾਲੇ ਦਾ।
ਇਹ ਮਹਿੰਦਰਾ ਵਾਲੀ ਆ ਇਹ।
ਹਾਂ।